ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਰ। ਸਰ, ਮੈਂ 10ਵੀਂ ਕਲਾਸ ਦਾ ਵਿਦਿਆਰਥੀ ਹਾਂ ਤੇ ਮੇਰਾ ਨਾਮ ਪ੍ਰਿਤਪਾਲ ਸਿੰਘ ਹੈ। ਸਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮੈਂ ਤੇ ਮੇਰੇ ਵਰਗੇ ਕਈ ਤੁਹਾਡੇ ਨੂੰ ਪੜ੍ਹਨ ਆਉਂਦੇ ਆ। ਸਰ, ਸਾਨੂੰ ਇਹ ਸਾਰਿਆਂ ਨੂੰ ਇੱਦਾਂ ਸੀਗਾ ਵੀ ਤੁਸੀਂ ਬਹੁਤ ਨੌਲੇਜੇਬਲ ਗੱਲਾਂ ਦੱਸਦੇ ਹੋ ਤੇ ਸਾਡੇ ਮਨ 'ਚ ਕੁਛ ਸਵਾਲ ਸੀਗੇ ਜੋ ਸਾਨੂੰ ਲੱਗਦਾ ਸੀਗਾ ਵੀ ਸਾਨੂੰ ਸਰ ਤੋਂ ਪੁੱਛਣੇ ਚਾਹੀਦੇ ਆ। ਤੁਸੀਂ ਬਹੁਤ ਵਧੀਆ ਗੱਲਾਂ ਦੱਸਦੇ ਹੋ, ਇਸ ਲਈ ਅੱਜ ਅਸੀਂ ਸੋਚਿਆ ਵੀ ਅੱਜ ਅਸੀਂ ਆਪਣੇ ਸਰ ਨਾਲ ਵੀਡੀਓ ਬਣਾਈਏ ਤੇ ਅੱਜ ਅਸੀਂ ਸਰ ਨਾਲ ਪਹਿਲੀ ਵੀਡੀਓ ਬਣਾਉਣ ਜਾ ਰਹੇ ਹਾਂ। ਸੋ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਕਈ ਲੋਕ ਨੇ ਬਹੁਤ, ਵੀ ਹਰ ਮਹੀਨੇ ਇੱਕ ਦਿਨ ਆਉਂਦਾ ਸੰਗਰਾਂਦ ਦਾ, ਲੋਕ ਗੁਰਦੁਆਰੇ, ਮੰਦਿਰ ਆਪਣੇ ਮੱਥਾ ਟੇਕਣ ਜਾਂਦੇ ਨੇ।
ਜਾਂਦੇ।
ਆਪਣੇ ਪੰਜਾਬ 'ਚ ਤਾਂ ਸਭ ਤੋਂ ਜ਼ਿਆਦਾ ਇਹ ਕਲਚਰ ਹੈ, ਜਿਵੇਂ ਬਾਹਰ ਵੀ ਜਿੱਦਾਂ ਦੇ ਆਪਣੇ ਪੰਜਾਬੀ ਲੋਕ ਨੇ, ਉਹ ਗੁਰਦੁਆਰੇ ਜਾਂਦੇ ਹੀ ਨੇ ਇਸ ਦਿਨ। ਸਰ, ਫਿਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਸੰਗਰਾਂਦ ਮਨਾਈ ਕਿਉਂ ਜਾਂਦੀ ਹੈ? ਹਜੇ ਤੱਕ ਤਾਂ ਲੋਕਾਂ ਤੋਂ ਇਹ ਪਤਾ ਲੱਗਦਾ ਵੀ ਨਵਾਂ ਮਹੀਨਾ ਚੜ੍ਹਦਾ ਦੇਸੀ ਮਹੀਨੇ ਦੇ ਹਿਸਾਬ ਨਾਲ, ਪਰ ਸਾਨੂੰ ਇੰਨਾ ਹੀ ਪਤਾ ਦੇਸੀ ਮਹੀਨੇ ਕਿੱਦਾਂ ਇਹ ਹੋਇਆ ਸਾਰਾ ਸ਼ੁਰੂ, ਕੀ ਇਹ ਪ੍ਰੋਸੈਸ ਹੈ, ਇਹ ਨਹੀਂ ਸਾਨੂੰ ਪਤਾ।
ਠੀਕ।
ਹਾਂਜੀ।
ਚਲੋ, ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਜਿੱਦਾਂ ਤੁਸੀਂ ਕਿਹਾ, ਤੁਹਾਨੂੰ ਇੰਨੀ ਚੀਜ਼ ਤਾਂ ਪਤਾ ਹੀ ਹੈ ਕਿ ਦੇਸੀ ਮਹੀਨੇ ਚੜ੍ਹਦੇ ਆ।
ਹਾਂਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਪਹਿਲਾਂ ਦੇਸੀ ਮਹੀਨਿਆਂ ਬਾਰੇ ਪਤਾ ਹੀ ਹੈ ਨਹੀਂਗਾ। ਉਹਨਾਂ ਨੂੰ ਆਹੀ ਜਨਵਰੀ ਤੋਂ ਲੈ ਕੇ ਤੇ ਮਾਰਚ ਤੱਕ ਪਤਾ ਹੈ ਕਿ ਸਾਡਾ ਸੈਸ਼ਨ ਚੱਲਦਾ ਹੈ।
ਹਾਂਜੀ।
ਅੰਗਰੇਜ਼ੀ ਮਹੀਨਿਆਂ ਬਾਰੇ ਪਤਾ ਹੈ, ਕਿਉਂਕਿ ਸਿਖਾਇਆ ਨਹੀਂ ਜਾਂਦਾ ਹੈਗਾ।
ਹਾਂਜੀ।
ਤਾਂ ਸਾਡੇ ਦੇਸੀ ਮਹੀਨੇ ਹੁੰਦੇ ਨੇ ਔਰ ਬੜੇ ਪੁਰਾਣੇ ਚੱਲਦੇ ਆ ਰਹੇ ਆ। ਐਕਚੁਅਲ 'ਚ ਇਹ ਦੇਖੋ, ਸਾਇੰਟੀਫਿਕ ਕੈਲਕੂਲੇਸ਼ਨਸ ਹੈ ਸਾਰੀਆਂ, ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਮਹੀਨਾ ਜਦੋਂ ਨਵਾਂ ਸ਼ੁਰੂ ਹੁੰਦਾ ਹੈ, ਦੇਸੀ ਮਹੀਨਾ, ਤਾਂ ਉਦੋਂ ਲੋਕੀ ਜਿਹੜੇ ਹੈਗੇ ਆ ਉਹ ਇੱਕ ਤਰ੍ਹਾਂ ਗੁਰਦੁਆਰੇ ਮੰਦਰਾਂ ਦੇ ਵਿੱਚ ਜਾਂਦੇ ਨੇ, ਪਰਮਾਤਮਾ ਤੋਂ, ਵਾਹਿਗੁਰੂ ਤੋਂ ਅਰਦਾਸ ਕਰਨ ਜਾਂਦੇ ਨੇ ਕਿ ਜਿਹੜਾ ਸਾਡਾ ਨਵਾਂ ਮਹੀਨਾ ਚੜ੍ਹਿਆ, ਉਹ ਸਾਡਾ ਬਹੁਤ ਵਧੀਆ ਜਾਵੇ। ਕਿਉਂਕਿ ਤਕਰੀਬਨ ਅਸੀਂ ਇਹ ਸਮਝਦੇ ਹਾਂ ਕਿ ਜੋ ਮਹੀਨੇ ਦੇ ਪਹਿਲੇ ਦਿਨ ਹੋ ਜਾਂਦਾ ਹੈ, ਉਹ ਸਾਰੇ ਮਹੀਨੇ ਰਿਪੀਟ ਹੁੰਦਾ ਰਹਿੰਦਾ ਹੈ।
ਹਾਂਜੀ। ਹਾਂਜੀ।
ਤਾਂ ਇਸ ਕਰਕੇ ਲੋਕੀ ਜਿਹੜਾ ਹੈ ਉਹ ਜਾਂਦੇ ਆ ਮੰਦਰ ਗੁਰਦੁਆਰਿਆਂ 'ਚ। ਪਰ ਉਹਦੇ ਪਿੱਛੇ ਰੀਜ਼ਨ ਕੀ ਹੈ, ਉਹ ਮੈਂ ਤੁਹਾਨੂੰ ਸਮਝਾਉਣਾ। ਇਹ ਸਾਰੀਆਂ ਕੈਲਕੂਲੇਸ਼ਨਸ ਬੇਟਾ, ਇਹ planets ਤੋਂ ਹੁੰਦੀਆਂ ਨੇ। ਜਿਵੇਂ ਕਿ ਤੁਸੀਂ ਸਮਝਦੇ ਹੋ ਕਿ ਸਨ ਹੈਗਾ ਆ, ਸਨ ਦੇ ਆਲੇ ਦੁਆਲੇ ਸਾਰੇ planets ਘੁੰਮਦੇ ਆ, ਘੁੰਮਦੇ ਆ ਨਾ?
ਹਾਂਜੀ।
ਤੇ ਦੋ ਥਿਊਰੀਆਂ ਨੇ, ਇੱਕ ਤਾਂ ਹੈਗੀ ਹੈ ਜੀਓਸੈਂਟਰਿਕ ਥਿਊਰੀ, ਇੱਕ ਹੈਗੀ ਹੈ ਹੈਲੀਓਸੈਂਟਰਿਕ ਥਿਊਰੀ। ਆਪਾਂ ਜਿਹੜੀ ਮੰਨਦੇ ਆ ਹੈਲੀਓਸੈਂਟਰਿਕ ਥਿਊਰੀ ਸਾਡੇ ਵਾਸਤੇ ਈਜ਼ੀ ਹੈ। ਉਹਦੇ ਵਿੱਚ ਅਸੀਂ ਇਹ ਮੰਨ ਲੈਂਦੇ ਆ ਕਿ ਜਿਹੜਾ ਸਨ ਹੈ ਉਹ ਸੈਂਟਰ 'ਚ ਹੈ। ਐਕਚੁਅਲ 'ਚ ਧਰਤੀ ਘੁੰਮਦੀ ਹੈ, ਸਾਰੇ planets ਘੁੰਮਦੇ ਆ।
ਹਾਂਜੀ, ਹਾਂਜੀ, ਹਾਂਜੀ।
ਬਟ ਅਸੀਂ ਇਹ ਮੰਨ ਲਈਏ ਕਿ ਸੂਰਜ ਸੈਂਟਰ 'ਚ ਹੈ ਔਰ ਆਲੇ ਦੁਆਲੇ ਉਹਦੇ ਸਾਰਾ ਘੁੰਮ ਰਿਹਾ ਹੈ।
ਉਹਨੂੰ ਕਹਿੰਦੇ ਆ ਆਪਾਂ ਹੈਲੀਓਸੈਂਟਰਿਕ। ਤੇ ਜੇ ਆਪਾਂ ਮੰਨ ਲਈਏ ਦੂਸਰੀ ਥਿਊਰੀ ਜੀਓਸੈਂਟਰਿਕ, ਜੀਓਸੈਂਟਰਿਕ, ਜੀਓ ਮਤਲਬ ਅਰਥ, ਤਾਂ ਜੀਓਸੈਂਟਰਿਕ ਦਾ ਮਤਲਬ ਹੈ ਧਰਤੀ ਖੜੀ ਹੈ ਤੇ ਉਹਦੇ ਆਲੇ ਦੁਆਲੇ ਸਾਰੇ ਘੁੰਮ ਰਹੇ ਆ। ਤਾਂ ਉਹਦੀਆਂ ਕੈਲਕੂਲੇਸ਼ਨਸ ਸੌਖੀਆਂ ਨੇ। ਤਾਂ ਜੀਓਸੈਂਟਰਿਕ ਥਿਊਰੀ ਦੇ ਹਿਸਾਬ ਨਾਲ ਆਪਾਂ ਚੱਲੀਏ ਤਾਂ ਸੂਰਜ ਵੀ ਧਰਤੀ ਦੇ ਆਲੇ ਦੁਆਲੇ ਘੁੰਮਦਾ। ਤਾਂ ਇਸੇ ਕਰਕੇ ਨਾ ਸਾਡਾ ਜਿਹੜਾ ਯੂਨੀਵਰਸ ਹੈ ਪੂਰਾ, ਉਹ ਤੁਸੀਂ ਜਿੱਦਾਂ ਮੈਂ ਤੁਹਾਨੂੰ ਕਹਾਂ ਵੀ ਪੂਰਾ ਇੱਕ ਚੱਕਰ ਹੁੰਦਾ ਸਰਕਲ, ਸਰਕਲ ਦੇ ਸਾਰੇ ਐਂਗਲਸ ਦਾ ਸਮ ਕਿੰਨਾ ਹੁੰਦਾ ਹੈਗਾ? 360 ਡਿਗਰੀ। ਇੱਦਾਂ ਹੀ ਸਾਰੇ ਪੂਰੇ ਬ੍ਰਹਮਾਂਡ ਦਾ, ਪੂਰੇ ਯੂਨੀਵਰਸ ਦਾ ਜਿਹੜਾ ਸਾਡਾ ਐਂਗਲਸ ਦਾ ਸਮ ਹੈ, ਉਹ ਹੈਗਾ 360 ਡਿਗਰੀ। ਜਿੱਦਾਂ ਇੱਕ ਬੰਦਾ ਇੱਕ ਥਾਂ ਤੇ ਖੜਾ ਘੁੰਮ ਗਿਆ ਤਾਂ 360 ਡਿਗਰੀ ਘੁੰਮ ਗਿਆ।
ਹਾਂਜੀ, ਹਾਂਜੀ।
ਤਾਂ ਸਾਡੇ ਰਿਸ਼ੀ ਮੁਨੀਆਂ ਨੇ ਨਾ ਐਕਚੁਅਲੀ ਰਾਸ਼ੀਆਂ ਦੀ ਗਣਨਾ ਕੀਤੀ ਸੀਗੀ। ਰਾਸ਼ੀਆਂ ਬਾਰੇ ਤੁਸੀਂ ਜਾਣਦੇ ਹੋ? ਕਦੇ ਸੁਣਿਆ ਰਾਸ਼ੀਆਂ ਬਾਰੇ?
ਸੁਣਿਆ ਸੀ।
ਸੁਣਿਆ। ਇੰਨਾ ਪਤਾ ਕਿੰਨੀਆਂ ਰਾਸ਼ੀਆਂ ਹੁੰਦੀਆਂ ਨੇ?
ਨਹੀਂ ਸਰ।
ਅੱਛਾ, ਚਲੋ ਆਪਾਂ ਇੱਕ ਅਲੱਗ ਵੀਡੀਓ ਬਣਾਵਾਂਗੇ, ਉਹ 'ਚ ਰਾਸ਼ੀਆਂ ਦੇ ਬਾਰੇ ਦੱਸਾਂਗੇ, ਉਹ ਰਾਸ਼ੀਆਂ ਕਿੱਦਾਂ ਆਈਆਂ, ਸੱਚ ਹੈ, ਝੂਠ ਹੈ, ਉਹਦੇ ਬਾਰੇ ਆਪਾਂ ਗੱਲਾਂ ਕਰਾਂਗੇ। ਬਟ ਜਿਹੜੇ ਸਾਡੇ ਰਿਸ਼ੀ ਮੁਨੀਆਂ ਨੇ ਦੇਖਿਆ ਕਿ 12 ਰਾਸ਼ੀਆਂ ਨੇ ਟੋਟਲ।
ਠੀਕ ਹੈ ਜੀ।
ਉਹ ਨਾ ਐਕਲਿਪਟਿਕ ਬੋਲਦੇ ਆ ਉੱਪਰ, ਇੱਦਾਂ ਪੂਰੇ ਬ੍ਰਹਮਾਂਡ ਦੇ ਵਿੱਚ 12 ਰਾਸ਼ੀਆਂ ਨੇ।
ਠੀਕ ਹੈ ਜੀ।
ਤੇ ਹਰ ਰਾਸ਼ੀ ਨੂੰ ਅਗਰ ਆਪਾਂ ਡਿਵਾਈਡ ਕਰੀਏ 360 ਨਾਲ 12 ਨੂੰ, ਤਾਂ ਹਰ ਰਾਸ਼ੀ ਕੋਲ ਕਿੰਨਾ ਆਊਗਾ? 30 ਡਿਗਰੀ ਆਊਗਾ।
ਹਾਂਜੀ।
ਸਮਝ ਲੱਗੀ?
ਹਾਂਜੀ, ਹਾਂਜੀ।
360 ਬਟਾ 12, 30 ਡਿਗਰੀ।
ਹਾਂਜੀ।
ਤਾਂ ਮਤਲਬ 30 ਡਿਗਰੀ ਦੀ ਇੱਕ ਰਾਸ਼ੀ ਹੁੰਦੀ ਹੈ।
ਠੀਕ ਹੈ ਜੀ।
ਮੇਸ਼ ਰਾਸ਼ੀ, ਕੁੰਭ ਰਾਸ਼ੀ, ਇਹ ਤੁਹਾਨੂੰ ਮੈਂ ਦਿਖਾਊਂਗਾ ਵੀ ਇਹ ਲਾਈਵ ਹੁੰਦੀਆਂ ਨੇ ਉੱਪਰ।
ਠੀਕ ਹੈ ਜੀ।
ਤੇ ਜਦੋਂ ਸੂਰਜ ਦੀ ਕੈਲਕੂਲੇਸ਼ਨ ਕਰੀ ਜਾਂਦੀ ਹੈ, ਸੂਰਜ ਇੱਕ ਦਿਨ ਦੇ ਵਿੱਚ ਇੱਕ ਰਾਸ਼ੀ ਟਰੈਵਲ ਕਰਦਾ ਹੈ, ਠੀਕ ਹੈ?
ਅੱਛਾ ਜੀ।
ਸਭ ਤੋਂ ਫਾਸਟ ਕਰਦਾ ਮੂਨ, ਕਿਉਂਕਿ ਚੰਦਰਮਾ ਸਾਡੇ ਧਰਤੀ ਦੇ ਸਭ ਤੋਂ ਨੇੜੇ ਆ।
ਨੇੜੇ ਹੈ, ਹਾਂਜੀ।
ਇਸ ਕਰਕੇ। ਤੇ ਬਟ ਸੂਰਜ ਦੀ ਅਗਰ ਆਪਾਂ ਗੱਲ ਕਰੀਏ, ਕਿਉਂਕਿ ਆਪਣੀ ਜਿਹੜਾ ਟੌਪਿਕ ਹੈ ਉਹ ਸੰਗਰਾਂਦ ਨਾਲ ਜੁੜਿਆ ਹੋਇਆ ਆ, ਤਾਂ ਸੂਰਜ ਇੱਕ ਦਿਨ 'ਚ ਇੱਕ ਰਾਸ਼ੀ ਜਿਹੜਾ ਹੈ ਉਹ ਮੂਵ ਕਰਦਾ ਹੈ। ਤਾਂ 30 ਦਿਨਾਂ 'ਚ ਕਿੰਨੀ ਕਰ ਗਿਆ? ਕਿੰਨੀ ਕਰ ਗਿਆ 30 ਦਿਨਾਂ 'ਚ? 30 ਡਿਗਰੀ ਕਰ ਗਿਆ ਨਾ। ਤਾਂ 30 ਡਿਗਰੀ ਕਰ ਗਿਆ, ਤਾਂ 30 ਡਿਗਰੀ ਦੀ ਇੱਕ ਰਾਸ਼ੀ ਹੈ, ਮਤਲਬ ਸੂਰਜ 30 ਦਿਨਾਂ 'ਚ 30 ਡਿਗਰੀ ਕਵਰ ਕਰ ਗਿਆ। ਹੁਣ ਉਹਨੇ ਇੱਕ ਰਾਸ਼ੀ ਤੋਂ ਅਗਲੀ ਰਾਸ਼ੀ ਜਾਣਾ।
ਜਾਣਾ, ਹਾਂਜੀ।
ਜਦੋਂ ਅਗਲੀ ਰਾਸ਼ੀ 'ਚ ਉਹਨੇ ਐਂਟਰ ਹੋਣਾ, ਤਾਂ ਉਦੋਂ ਜਿਹੜਾ ਪਹਿਲਾ ਦਿਨ ਹੋਊਗਾ ਸੂਰਜ ਦਾ ਨੈਕਸਟ ਰਾਸ਼ੀ ਦੇ ਵਿੱਚ, that is called sangrand. ਤਾਂ ਉਹ ਸੰਗਰਾਂਦ ਹੁੰਦੀ ਹੈ, ਮਤਲਬ ਕਿ ਸੂਰਜ ਇੱਕ ਰਾਸ਼ੀ ਨੂੰ ਕਵਰ ਕਰਕੇ ਅਗਲੀ ਰਾਸ਼ੀ 'ਚ ਐਂਟਰ ਕਰਦਾ ਹੁੰਦਾ। ਤੇ ਇਸ ਕਰਕੇ ਉਹ ਸੰਗਰਾਂਦ ਆਉਂਦੀ ਹੈ। ਤੇ ਇਸ ਕਰਕੇ ਆਪਾਂ, ਮਤਲਬ ਆਪਾਂ ਮੋਟੀ-ਮੋਟੀ ਭਾਸ਼ਾ 'ਚ ਸਮਝੀਏ ਕਿ ਸੂਰਜ ਇੱਕ ਰਾਸ਼ੀ ਨੂੰ ਪੂਰਾ ਕਰਕੇ ਅਗਲੀ ਰਾਸ਼ੀ 'ਚ ਐਂਟਰ ਕਰ ਰਿਹਾ।
ਹਾਂਜੀ।
ਅਗਲਾ ਮਹੀਨਾ ਚੜ੍ਹ ਗਿਆ।
ਹਾਂਜੀ।
ਅਗਲਾ ਮਹੀਨਾ ਵੀ 30 ਡਿਗਰੀ ਦਾ ਹੋਊਗਾ।
ਹਾਂਜੀ।
ਤੇ ਇਸ ਕਰਕੇ ਇਹ ਜਿਹੜਾ ਹੈ ਸੰਗਰਾਂਦ ਮਨਾਈ ਜਾਂਦੀ ਹੈ। ਤਾਂ ਅਸੀਂ ਆਪਣੇ ਮੰਦਰ ਗੁਰਦੁਆਰਿਆਂ 'ਚ ਅਰਦਾਸ ਕਰਨ ਜਾਂਦੇ ਹਾਂ ਕਿ ਸਾਡਾ ਜਿਹੜਾ ਅਗਲਾ ਮਹੀਨਾ ਹੈਗਾ ਉਹ ਵਧੀਆ ਚੱਲੇ।
ਬਹੁਤ ਵਧੀਆ ਸਰ।
ਹੋਰ ਇਸ ਤੋਂ ਇਲਾਵਾ ਤੁਹਾਡੇ ਮਨ 'ਚ ਕੋਈ ਕੁਐਸਚਨ ਹੋਵੇ ਅਗਰ?
ਹੋਰ ਸਰ, ਮਤਲਬ ਇਹ ਜਿਹੜੀਆਂ ਚੀਜ਼ਾਂ ਨੇ, ਇਹ ਤੁਸੀਂ ਸਾਇੰਸ ਦੇ ਟੀਚਰ ਹੋ, ਸਾਇੰਟੀਫਿਕਲੀ ਇਹਨਾਂ ਦੇ ਕੀ ਰੀਜ਼ਨ ਬਣੇ ਸੀਗੇ?
ਰਾਸ਼ੀਆਂ ਦੇ?
ਹਾਂਜੀ।
ਇਹ ਮੈਂ ਤੁਹਾਨੂੰ ਜਿੱਦਾਂ ਸਮਝਾਇਆ ਕਿ ਰਾਸ਼ੀਆਂ ਐਕਚੁਅਲ 'ਚ ਕਈ ਨਾ ਮਤਲਬ ਟੌਪਿਕ ਆਉਂਦੇ ਆ ਮੇਰੇ ਕੋਲ, ਕਈ ਤਰ੍ਹਾਂ ਦੇ ਬੰਦੇ ਵੀ ਆਉਂਦੇ ਆ, ਕਈ ਇਦਾਂ ਦੇ ਵੀ ਹੁੰਦੇ, ਉਹ ਕਹਿੰਦੇ ਵੀ ਇਹ ਚੀਜ਼ਾਂ ਨਹੀਂ ਹੈਗੀਆਂ, ਬਟ ਇਹ ਸਾਇੰਟੀਫਿਕਲੀ ਪ੍ਰੂਵਨ ਚੀਜ਼ਾਂ ਨੇ ਔਰ ਕੈਲਕੂਲੇਸ਼ਨਸ ਹੈ ਸਾਰੀਆਂ। ਇਹਦੇ ਬਾਰੇ ਆਪਾਂ, ਕਿਉਂਕਿ ਲੰਬਾ ਚੱਲ ਜੂਗਾ, ਇਹਦੇ ਬਾਰੇ ਇੱਕ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਵੀ ਰਾਸ਼ੀ ਕੀ ਹੁੰਦੀ ਹੈ, ਕਿੰਨੀ ਤਰ੍ਹਾਂ ਦੀ ਰਾਸ਼ੀ ਹੁੰਦੀ ਹੈ। ਅੱਛਾ, ਤੁਸੀਂ ਅੱਜ ਕੀ ਵਾਰ ਹੈ, ਦੱਸੋ ਮੈਨੂੰ?
ਅੱਜ ਸੋਮਵਾਰ।
ਅੱਜ ਸੋਮਵਾਰ ਹੈ। ਉਸ ਤੋਂ ਬਾਅਦ ਕੀ ਆਂਦਾ ਹੈਗਾ ਸੋਮਵਾਰ ਤੋਂ ਬਾਅਦ?
ਮੰਗਲਵਾਰ।
ਮੰਗਲਵਾਰ ਆਂਦਾ ਹੈ। ਮੰਗਲਵਾਰ ਤੋਂ ਬਾਅਦ ਕੀ ਆਂਦਾ ਹੈ? ਬੁੱਧਵਾਰ ਆਂਦਾ ਨਾ। ਕਿਆ ਮੰਗਲਵਾਰ ਤੋਂ ਬਾਅਦ ਸ਼ਨੀਵਾਰ ਆਂਦਾ ਹੈ?
ਨਹੀਂ ਜੀ।
ਕਿਆ ਸ਼ਨੀਵਾਰ ਤੋਂ ਬਾਅਦ ਵੀਰਵਾਰ ਆਂਦਾ ਹੈ?
ਨਹੀਂ।
ਇਹ ਸੋਚਿਆ ਕਦੇ ਤੁਸੀਂ?
ਨਹੀਂ।
ਸੋਚਿਆ ਕਦੇ? ਨਹੀਂ ਸੋਚਿਆ ਨਾ। ਤਾਂ ਇਹਦੇ ਪਿੱਛੇ ਵੀ ਸਾਇੰਟੀਫਿਕ ਰੀਜ਼ਨ ਹੈ। ਆਪਾਂ ਸੋਚਦੇ ਨਹੀਂ, ਆਪਾਂ ਬੱਚੇ ਨੂੰ ਸਕੂਲ 'ਚ ਪਾ ਦਿੰਦੇ ਆ ਔਰ ਬੱਚਾ ਜਾ ਕੇ ਉੱਥੇ ਮੈਡਮ ਦੱਸ ਦਿੰਦੀ ਹੈ ਕਿ ਸੰਡੇ, ਮੰਡੇ, ਟਿਊਜ਼ਡੇ, ਵੈਡਨਸਡੇ ਤੇ ਚੱਲਦਾ ਹੈ, ਪਰ ਐਕਚੁਅਲ 'ਚ ਕੀ ਹੈ, ਇਹਨਾਂ ਦਾ ਰੀਜ਼ਨ ਆ।
ਜੀ।
ਠੀਕ ਹੈ, ਤਾਂ ਇਹ ਸੰਡੇ ਮੰਡੇ ਜਿਹੜਾ ਹੈ, ਉਹ ਵੀ ਆਪਾਂ ਅਗਲੀ ਵਾਰੀ ਕਰਾਂਗੇ ਵੀ ਸੋਮਵਾਰ ਤੋਂ ਬਾਅਦ ਮੰਗਲਵਾਰ ਕਿਉਂ ਆਉਂਦਾ, ਮੈਂ ਤੁਹਾਨੂੰ ਸਾਇੰਟੀਫਿਕਲੀ ਸਮਝਾਵਾਂਗਾ।
ਜੀ।
ਓਕੇ।
ਠੀਕ ਹੈ ਸਰ, ਧੰਨਵਾਦ ਜੀ, ਤੁਸੀਂ ਬਹੁਤ ਵਧੀਆ ਸਾਨੂੰ ਇਸ ਬਾਰੇ ਦੱਸਿਆ ਤੇ ਮੈਨੂੰ ਉਮੀਦ ਹੈ ਵੀ ਜਿਹੜੇ ਦਰਸ਼ਕ ਸਾਡੇ ਵੀਡੀਓ ਦੇਖਣਗੇ, ਉਹਨਾਂ ਨੂੰ ਵੀ ਇਸ ਬਾਰੇ ਬਹੁਤ ਪਤਾ ਲੱਗੂ।
ਦਰਸ਼ਕਾਂ ਨੂੰ ਮੈਂ ਕਹਿਣਾ ਚਾਹੁੰਦਾ ਹੈਗਾ ਕਿ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ ਤਾਂ ਤੁਸੀਂ ਇਹਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰੋ ਚੈਨਲ ਨੂੰ, ਤਾਂ ਕਿ ਅਸੀਂ ਅੱਗੇ ਤੋਂ ਅੱਗੇ ਇਹ ਵੀਡੀਓਜ਼ ਦੀ ਜਿਹੜੀ ਹੈਗੀ ਚੀਜ਼ਾਂ, ਤੁਹਾਨੂੰ ਮੈਂ ਬਹੁਤ ਅੱਛੀਆਂ ਅੱਛੀਆਂ videos, scientific calculations, proper physics ਔਰ ਕੈਮਿਸਟਰੀ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੈਥ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਦੇ ਰਵਾਂਗੇ। ਧੰਨਵਾਦ ਜੀ।